ਪਹਿਲਾਂ ਤਾਂ ਮੈਂ ਸਮੁੱਚੀ ਪ੍ਰੈਸ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ। ਸੋ ਸਾਡੇ ਹੀ ਸਮੂਹ ਵਰਕਰ ਸਾਹਿਬਾਨ, ਅਹੁਦੇਦਾਰ ਸਾਹਿਬਾਨ, ਜੋ ਕਿ ਅੱਜ ਦਾ ਧਰਨਾ ਹੈ ਕਾਂਗਰਸ ਪਾਰਟੀ ਵੱਲੋਂ ਸਰਦਾਰ ਅਮਰਿੰਦਰ ਸਿੰਘ ਜੀ Raja Wring ਪੰਜਾਬ ਪ੍ਰਧਾਨ ਕਾਂਗਰਸ ਪਾਰਟੀ ਦੇ ਔਰ ਬਾਕੀ ਸਾਰੇ ਹੀ ਹਾਈ ਕਮਾਂਡ ਵੱਲੋਂ ਆਦੇਸ਼ ਆਇਆ ਸੀ, ਜੋ ਕਿ ਪੂਰੇ ਹੀ ਪੰਜਾਬ ਦੇ ਵਿੱਚ ਜ਼ਿਲ੍ਹਾ ਪੱਧਰੀ ਉਪ ਕਪਤਾਨਾਂ ਦੇ ਸਥਾਨਾਂ ਤੇ ਧਰਨੇ ਦਿੱਤੇ ਜਾਣ। ਉਹ ਜੋ ਧਰਨੇ ਨੇ ਅੱਜ ਤੁਹਾਨੂੰ ਪਤਾ ਹੀ ਹੈ, ਜੋ ਕਿ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਹੈ, ਲੁੱਟਾਂ ਖਸੁੱਟਾਂ, ਗੁੰਡਾਗਰਦੀ ਔਰ ਨਸ਼ਾ ਤਸਕਰ ਔਰ ਸਾਰੇ ਹੀ ਇੱਥੇ ਗੈਂਗਸਟਰ, ਪੂਰਾ ਉਹਨਾਂ ਦਾ ਬੋਲਬਾਲਾ ਹੈ। ਪੂਰੇ ਪੰਜਾਬ ਦੇ ਵਿੱਚ ਜੋ ਸਰਕਾਰ ਇੱਥੇ ਲੋਕਾਂ ਨੇ ਇੱਥੇ ਲਿਆਂਦੀ ਸੀ, ਆਮ ਆਦਮੀ ਪਾਰਟੀ, ਬਦਲਾਅ ਲਿਆਂਦਾ ਸੀ, ਬਦਲਾਅ ਸਾਰੇ ਲੋਕਾਂ ਦੇ ਸਾਹਮਣੇ ਹੈ। ਜੋ ਵੀ ਹੋ ਰਿਹਾ, ਲੋਕਾਂ ਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ। ਲੋਕਾਂ ਦੇ ਦਿਲਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ। ਹਰੇਕ ਇਨਸਾਨ ਜਿਹੜਾ ਸ਼ਾਮ ਨੂੰ 5 ਵਜੇ ਤੋਂ ਬਾਅਦ ਘਰੋਂ ਨਹੀਂ ਨਿਕਲਦਾ। ਸੋ ਆਪ ਦੇ ਸਾਹਮਣੇ ਹੈ ਕਿੰਨੀਆਂ ਵਾਰਦਾਤਾਂ ਨੇ, ਰੋਜ਼ ਦੇ ਮਰਡਰ ਹੁੰਦੇ ਨੇ, ਲੁੱਟਾਂ ਖਸੁੱਟਾਂ ਹੁੰਦੀਆਂ ਨੇ ਔਰ ਗੁੰਡਾਗਰਦੀ ਹੁੰਦੀ ਆ। ਦਿਨੇ ਵੀ ਸਰੇਆਮ ਲੋਕਾਂ ਨੂੰ ਕੁੱਟ ਮਾਰ ਕੇ ਜਾਂਦੇ ਨੇ, ਗੋਲੀਆਂ ਚਲਾ ਕੇ ਜਾਂਦੇ ਨੇ। ਡੇਲੀ ਦੀਆਂ ਪੰਜ ਸੱਤ ਵਾਰਦਾਤਾਂ ਜਿਹੜੀਆਂ ਹੈਗੀਆਂ ਪੰਜਾਬ ਦੇ ਵਿੱਚ ਹੁੰਦੀਆਂ ਨੇ। ਸੋ ਉਸ ਦੇ ਸੰਬੰਧ ਦੇ ਵਿੱਚ ਲੋਕਾਂ ਨੂੰ ਅਮਨ ਕਾਨੂੰਨ ਦੀ ਸਥਿਤੀ ਦੇ ਵਿੱਚ ਜੋ ਕਿ ਆਪਣੇ ਸਾਰੇ ਇੱਥੇ ਵਰਕਰ ਇਕੱਠੇ ਹੋਏ ਨੇ ਤਪਾ ਵਿਖੇ, ਸਬ ਡਿਵੀਜ਼ਨ ਤਪਾ ਵਿਖੇ, ਉਹਨਾਂ ਦੇ ਇਨਸਾਫ ਲਈ, ਉਹਨਾਂ ਦੀਆਂ ਮੰਗਾਂ ਨੂੰ ਮੰਗ ਪੱਤਰ ਦੇਣ ਲਈ, ਪੰਜਾਬ ਸਰਕਾਰ ਦੇ ਕੰਨ ਖੋਲ੍ਹਣ ਲਈ, ਪੰਜਾਬ ਸਰਕਾਰ ਦੇ ਸਿਰ ਤੇ ਜੂੰ ਨਹੀਂ ਸਰਕਦੀ, ਜੋ ਕਿ ਆਪਣਾ ਹੀ ਤਕਰੀਬਨ ਧਿਆਨ ਰੱਖਦੇ ਨੇ। ਸੋ ਲੋਕਾਂ ਦਾ ਧਿਆਨ ਨਹੀਂ ਹੈਗਾ। ਸੋ ਇਸ ਦੇ ਸੰਬੰਧ ਦੇ ਵਿੱਚ ਜੋ ਕਿ ਅੱਜ ਧਰਨਾ ਪ੍ਰਦਰਸ਼ਨ ਹੋ ਰਹੇ ਨੇ ਪੂਰੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ।
ਇਹ ਹੈ ਕਿ ਜਿਹੜਾ ਸਾਡੇ ਅੱਜ ਅਮਨ ਕਾਨੂੰਨ ਦੀ ਸਥਿਤੀ ਆ, ਸਭ ਨੂੰ ਪਤਾ ਹੀ ਆ ਕਿ ਸ਼ਾਮ ਨੂੰ ਜੇ ਆਪਾਂ 9 ਵਜੇ ਦੇਖ ਲਈਏ, 9 ਵਜੇ ਪਿੰਡਾਂ ਦੇ ਵਿੱਚ ਜਿਹੜੇ ਮਾੜੇ ਅਨਸਰ ਆ ਉਹ ਪਹੁੰਚ ਜਾਂਦੇ ਆ, ਕਦੇ ਕਿਸੇ ਨੂੰ ਕੁੱਟਤਾ, ਕਦੇ ਕਿਸੇ ਤੋਂ ਕੁਝ ਖੋਹ ਲਿਆ। ਤੇ ਅਸੀਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹ ਜਿਹੜਾ ਰਾਤ ਨੂੰ ਜਿਹੜੀ ਗਸ਼ਤ ਵਗੈਰਾ ਵਧਾਈ ਜਾਵੇ ਤਾਂ ਕਿ ਜਿਹੜੇ ਲੋਕ ਆ ਆਰਾਮ ਦੀ ਨੀਂਦ ਸੌਂ ਸਕਣ। ਅੱਜ ਕੱਲ੍ਹ ਲੋਕਾਂ ਦੇ ਵਿੱਚ ਡਰ ਦਾ ਬਹੁਤ ਵੱਡਾ ਮਾਹੌਲ ਬਣਿਆ ਪਿਆ, ਕਿਉਂਕਿ ਪਤਾ ਹੀ ਨਹੀਂ ਲੱਗਦਾ ਹੈਗਾ, ਆਪਾਂ ਰਾਤ ਨੂੰ ਚੰਗੀ ਤਰ੍ਹਾਂ ਕਿਤੇ ਜਾ ਨਹੀਂ ਸਕਦੇ ਤੇ ਆਪਣੇ ਬਾਹਰ ਕੰਮ ਧੰਦੇ ਨਹੀਂ ਜਾ ਸਕਦੇ। ਸਾਡੇ ਕਿਸਾਨ ਵੀਰ ਨੇ ਖੇਤਾਂ ਜਾਂਦੇ, ਉਹਨਾਂ ਨੂੰ ਵੀ ਡਰ ਦਾ ਮਾਹੌਲ ਰਹਿੰਦਾ ਗਾ। ਤੋਂ ਗੈਂਗਸਟਰਵਾਦ ਆ ਜਿਹੜਾ ਜਾਂ ਮਾੜੇ ਅਨਸਰ ਨੇ ਸਾਡੇ ਪਿੰਡਾਂ ਦੇ ਵਿੱਚ ਘੁਸ ਚੁੱਕੇ ਨੇ, ਉਹਨਾਂ ਦੇ ਸੰਬੰਧ 'ਚ ਡੀਐਸਪੀ ਸਾਹਿਬ ਨੂੰ ਮੰਗ ਪੱਤਰ ਦੇਣ ਆਇਆ ਕਿ ਇਸ ਚੀਜ਼ ਦੇ ਉੱਪਰ ਧਿਆਨ ਦਿੱਤਾ ਜਾਵੇ। ਕੁਲਵਿੰਦਰ ਸਿੰਘ।
ਜਿਹੜਾ ਅੱਜ ਦਾ ਪ੍ਰੋਟੈਸਟ ਹੈ, ਕਾਂਗਰਸ ਪਾਰਟੀ ਦੇ ਸਾਰੇ ਵਰਕਰਾਂ ਵੱਲੋਂ ਪੂਰੇ ਪੰਜਾਬ ਦੇ ਵਿੱਚ ਡੀਐਫਸੀ ਦਫ਼ਤਰਾਂ ਦੇ ਮੂਹਰੇ ਕੀਤਾ ਜਾ ਰਿਹਾ ਹੈ। ਇਹ ਪ੍ਰੋਟੈਸਟ ਤਾਂ ਕੀਤਾ ਜਾ ਰਿਹਾ ਹੈ ਵੀ ਜੋ ਸੁੱਤੀਆਂ ਪਈਆਂ ਸਰਕਾਰਾਂ ਨੇ ਤੇ ਸੁੱਤਾ ਪਿਆ ਪ੍ਰਸ਼ਾਸਨ ਹੈ, ਉਹਨੂੰ ਜਗਾਇਆ ਜਾਵੇ ਤਾਂ ਕਿ ਉਹ ਲੋਕਾਂ ਦੀ ਹਰ ਟਾਈਮ ਰਾਖੀ ਕਰ ਸਕੇ। ਸੋਨੂੰ ਵੀ ਪਤਾ ਹੈ ਵੀ ਸਾਰੇ ਪੰਜਾਬ ਦੇ ਵਿੱਚ ਰੋਜ਼ ਸਵੇਰੇ ਅਖਬਾਰ ਦੇ ਵਿੱਚ, ਟੀਵੀ ਦੇ ਵਿੱਚ ਨਿਊਜ਼ਾਂ ਲੱਗਦੀਆਂ ਨੇ। ਦਿਨ ਦੇ ਦਿਨ ਰੋਜ਼ ਸਵੇਰੇ ਉੱਠਦੇ ਆ ਤਾਂ ਦੋ ਤਿੰਨ ਕਤਲ, ਵਾਰਦਾਤਾਂ, ਗੁੰਡਾਗਰਦੀ ਆਮ ਚੱਲ ਰਿਹਾ ਹੈ, ਨਸ਼ਾ ਵਿਕ ਰਿਹਾ ਹੈ, ਆਮ ਵਿਕ ਰਿਹਾ ਹੈ।
ਉਸ ਗੱਲ ਨੂੰ ਨੱਥ ਪਾਉਣ ਲਈ ਅਸੀਂ ਸੁੱਤੀਆਂ ਪਈਆਂ ਸਰਕਾਰਾਂ ਨੇ ਜੋ ਉਹ ਸਰਕਾਰਾਂ ਜੋ ਪ੍ਰਸ਼ਾਸਨ ਹੈ ਸੁੱਤਾ ਪਿਆ, ਉਹਨੂੰ ਜਗਾਉਣ ਲਈ ਅੱਜ ਪੂਰੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਇਕਜੁੱਟ ਹੋ ਕੇ ਪੂਰੇ ਪੰਜਾਬ ਦੇ ਵਿੱਚ ਧਰਨੇ ਪ੍ਰਦਰਸ਼ਨ ਕਰ ਰਹੀ ਹੈ ਤਾਂ ਕਿ ਜੋ ਸੁੱਤੀਆਂ ਪਈਆਂ ਸਰਕਾਰਾਂ ਨੇ ਇਹ ਉੱਠ ਸਕਣ। ਤੇ ਜੇ ਕੋਈ ਨੌਜਵਾਨ ਹੈ, ਨੌਜਵਾਨ ਖੇਡਾਂ ਪ੍ਰਤੀ ਨਹੀਂ ਜਾ ਰਿਹਾ, ਉਹਨੂੰ ਨਸ਼ੇ ਦੇ ਪ੍ਰਤੀ ਇਹ ਸਰਕਾਰਾਂ ਵੱਲੋਂ ਲਾਇਆ ਜਾ ਰਿਹਾ ਹੈ। ਕੋਈ ਉਹਨਾਂ ਵਾਸਤੇ ਖੇਡਾਂ ਵਾਸਤੇ ਨਹੀਂ ਕੁਝ ਕੀਤਾ ਜਾ ਰਿਹਾ।
ਜਿਹੜਾ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ।
ਜਿਹੜਾ ਅੱਜ ਦਾ ਉਹ ਧਰਨਾ, ਸਾਡਾ ਰੋਸ ਧਰਨਾ ਗਾ, ਇਹ ਪੰਜਾਬ ਸਰਕਾਰ ਦੇ ਪੂਰਾ ਅਗੇਂਸਟ ਆ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਇੰਨੀ ਹਾਹਾਕਾਰ ਮਚੀ ਪਈ ਆ ਜਿਹਦਾ ਕਿ ਨਾਂ ਹੀ ਨਹੀਂ ਹੈ। ਇਹ ਮੈਨੂੰ ਤਾਂ ਇਹ ਲੱਗਦਾ ਵੀ ਭਗਵੰਤ ਮਾਨ ਇੱਕ ਪੰਜਾਬ ਦੇ ਲਈ ਕਲੰਕ ਹੈਗਾ। ਉਹ ਕਲੰਕ ਕਿਉਂ ਹੈਗਾ? ਗਰੀਬ ਤੋਂ ਲੈ ਕੇ ਵਪਾਰੀ ਤੱਕ ਇਹਨੇ ਸਾਰਿਆਂ ਨੂੰ ਲੁੱਟਣਾ ਕੀਤਾ ਹੋਇਆ। ਲੁੱਟਣ ਵੀ ਦਿੰਦਾ ਤੇ ਰੋਣ ਵੀ ਨਹੀਂ ਦਿੰਦਾ। ਹਰ ਟਾਈਮ ਚੋਰੀਆਂ, ਚਾਹੇ ਗਰੀਬ ਦੇ ਘਰ ਲਾ ਲਓ, ਚਾਹੇ ਦੁਕਾਨਦਾਰਾਂ ਦੇ ਲਾ ਲਓ, ਚਾਹੇ ਮੇਰੇ ਜਿਹੜੇ ਵਪਾਰੀ ਨੇ ਉਹਨਾਂ ਨੂੰ ਤਾਂ ਜਾਂਦੇ ਨੂੰ ਹੀ ਠੱਗ ਲੈਂਦੇ ਨੇ, ਆਪਣੇ ਬੈਂਕਾਂ ਨੂੰ ਜਾਣ ਸਾਰ ਹੀ ਉਹ ਕਰ ਲੈਂਦੇ। ਵੀ ਇਸ ਤਰ੍ਹਾਂ ਇਹਨੇ ਪਤਾ ਨਹੀਂ ਕੀ ਇਹਦੇ ਦਿਲ 'ਚ ਹੈ ਕੀ ਨਹੀਂ, ਕਿਹਦੇ ਇਸ਼ਾਰਿਆਂ ਤੇ ਚੱਲਦਾ, ਮੋਦੀ ਦੇ ਇਸ਼ਾਰੇ ਤੇ ਚੱਲਦਾ ਜਾਂ ਆਪਣੇ ਉਸ ਤੇ ਦਿਮਾਗ ਤੇ ਚੱਲਦਾ। ਤੇ ਇਹਨੇ ਤਾਂ ਪੁਲਿਸ ਵਾਲਿਆਂ ਨੂੰ ਵੀ ਵਿਚਾਰਿਆਂ ਨੂੰ ਨਿਕੰਮਾ ਬਣਾ ਛੱਡਿਆ, ਜਿਹੜੀ ਕਿ ਪੰਜਾਬ ਪੁਲਿਸ ਪੂਰੇ ਹਿੰਦੁਸਤਾਨ ਦੇ ਵਿੱਚ ਮੰਨੀ ਹੋਈ ਸੀ, ਇਹਨੇ ਪੰਜਾਬ ਪੁਲਿਸ ਨੂੰ ਵੀ ਇੱਕ ਨਿਕੰਮਾ ਬਣਾ ਦਿੱਤਾ। ਹਰ ਥਾਂ 'ਤੇ ਪੰਜਾਬ ਪੁਲਿਸ ਦਾ ਨਾਂ ਹੁੰਦਾ ਸੀ, ਜੋ ਕਿ ਅੱਜ ਪੰਜਾਬ ਪੁਲਿਸ ਨੂੰ ਇਹਨੇ ਬਿਲਕੁਲ ਬਾਹਰ ਕੱਢ ਦਿੱਤਾ। ਔਰਤਾਂ ਦਾ ਕੀ ਆ, ਜਿੱਥੇ ਵੀ ਮਰਜ਼ੀ ਜਾਓ ਤੁਸੀਂ, ਗਲੀ ਗੁਆਂਢ ਜਿੱਥੇ ਵੀ ਮਰ ਜਾਓ, ਪਹਿਲੀ ਤਾਂ ਗੱਲ ਇਹਨਾਂ ਨੇ ਚੋਰੀਆਂ ਕਿਤੇ ਮੇਰੀ ਭੈਣ, ਮੇਰੀ ਬਜ਼ੁਰਗ, ਮੇਰੀ ਮਾਂ ਨੂੰ ਇਹ ਬਾਹਰ ਨਹੀਂ ਨਿਕਲਣ ਦਿੰਦੇ। ਉਹਨਾਂ ਤੋਂ ਕੰਨਾਂ ਤੋਂ ਵਾਲੀਆਂ ਉਸੇ ਟਾਈਮ ਚਾਹੇ ਗਲ 'ਚ ਉਸੇ ਟਾਈਮ ਲਾਹ ਲੈਂਦੇ ਨੇ। ਉਸ ਤੋਂ ਬਾਅਦ ਪਤਾ ਨਹੀਂ ਜਿੱਥੇ ਜਾ ਰੇਪ ਜਾਂ ਹੋਰ, ਮੇਰੀ ਧੀ ਭੈਣ ਨੂੰ ਤਾਂ ਇਹਨਾਂ ਨੇ ਕਿ 90 ਸਾਲ ਦੀਆਂ ਬੁੜੀਆਂ ਨੂੰ ਨਹੀਂ ਬਖਸ਼ ਰਹੇ। ਹੋਰ ਤਾਂ ਹੋਰ, ਐਦੂੰ ਉੱਪਰ ਦੀ ਅਤਿਆਚਾਰ ਪੰਜਾਬ ਦੇ ਵਿੱਚ ਕਿੱਥੇ ਹੋਏਗਾ? ਜਿੰਨੇ ਇਹਨੇ ਔਰਤਾਂ ਨੂੰ ਲਾਰੇ ਲਾਏ ਸੀ, ਉਹ ਸਾਰੇ ਇਹਦੇ ਫੋਕੇ ਨਿਕਲੇ।
ਸਤਿ ਸ਼੍ਰੀ ਅਕਾਲ ਜੀ। ਇਹ ਦੇਖੋ, ਪੰਜਾਬ ਭਰ ਵਿੱਚ ਕਾਂਗਰਸ ਵੱਲੋਂ ਜਿਹੜੇ ਧਰਨੇ ਲਾਉਣੇ ਸ਼ੁਰੂ ਕੀਤੇ ਆ ਵੀ ਕ੍ਰਾਈਮ ਦੇ ਨਾਂ ਦੇ, ਇਹ ਸਾਨੂੰ ਮੰਗ ਪੱਤਰ ਦੇਣ ਵਾਸਤੇ ਆਏ ਨੇ। ਇਹਨਾਂ ਨੇ ਮੰਗ ਪੱਤਰ ਦੇ ਕੇ ਚੱਲ ਜਾਣਾ। ਇਹਨਾਂ ਦੀਆਂ ਜੋ ਮੰਗਾਂ ਨੇ, ਉਹ ਮੰਗਾਂ ਸਾਡੀਆਂ ਪਹਿਲੇ ਹੀ ਸਾਡੇ ਨੋਟਿਸ ਆ, ਉਹਨਾਂ ਤੇ ਸਾਡੀ ਪੰਜਾਬ ਪੁਲਿਸ ਬਾਖੂਬੀ ਕੰਮ ਕਰ ਰਹੀ ਹੈ। ਜਿੰਨੇ ਵੀ ਮਾੜੇ ਅਨਸਰ ਆ, ਮੇਰੇ ਹੁੰਦਿਆਂ ਵੀ ਜਾਂ ਮੇਰੇ ਤੋਂ ਪਹਿਲਾਂ ਵੀ ਸੀਗੇ, ਉਹ ਸਾਰੇ ਅਸੀਂ ਫੜ ਫੜ ਅੰਦਰ ਦੇ ਰਹੇ ਆ ਔਰ ਕਿਸੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਜਾ ਰਿਹਾ। ਜਿਹੜਾ ਕ੍ਰਾਈਮ ਕਰੇਗਾ, ਉਹ ਭੁਗਤੇਗਾ। ਤਾਂ ਇਹ ਤਾਂ ਬਾਕੀ ਤੁਸੀਂ ਸਮਝਦਾਰ ਹੋ, ਮੇਰਾ ਮੰਗ ਪੱਤਰ ਦੇਣਾ ਵਾ, ਠੀਕ ਹੈ। ਪਿੱਛੇ ਜਿਹੇ ਆਪਣੇ ਐਸਐਸਪੀ ਸਾਹਿਬ ਤੇ ਡੀਜੀਪੀ ਸਾਹਿਬ ਦੀਆਂ ਜਿਵੇਂ ਸਾਡੀਆਂ ਹਦਾਇਤਾਂ ਸਨ, ਉਹਨਾਂ ਦੇ ਮੁਤਾਬਕ ਜਿੰਨੇ ਵੀ ਆਹ ਗੁੰਡਾਗਰਦੀ ਕਰਨ ਵਾਲੇ, ਫਿਰੌਤੀਆਂ ਮੰਗਣ ਵਾਲੇ ਜਾਂ ਹੋਰ ਕੋਈ ਲੜਾਈ ਝਗੜੇ ਕਰਨ ਵਾਲੇ, ਜਿਨ੍ਹਾਂ ਦੇ ਬੰਦੇ ਨੇ, ਜੋ ਲੁੱਟਾਂ ਖੋਹਾਂ ਕਰਨ ਵਾਲੇ, ਉਹ ਸਾਰੇ ਅਸੀਂ ਅਰੈਸਟ ਕੀਤੇ ਆ ਔਰ ਕੋਈ ਵੀ ਬੰਦਾ ਛੱਡਿਆ ਨਹੀਂ ਗਿਆ ਔਰ ਨਾ ਹੀ ਅਸੀਂ ਛੱਡਣਾ ਹੈ। ਪੁਲਿਸ ਕਰਕੇ ਸਾਡਾ law and order under control ਹੈ, ਇਹਦੇ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈ। ਇਹ ਮੰਗ ਪੱਤਰ ਦੇਣਾ, ਦੇ ਕੇ ਚੱਲ ਜਾਣਗੇ, ਉਹ ਇਹਨਾਂ ਤੋਂ ਹੁਣ ਲੈ ਲੈਂਦੇ ਆ ਤੇ ਉਸ ਤੋਂ ਬਾਅਦ ਇਹ ਆਪਣਾ ਫਰਜ਼ ਹੈ, ਅਸੀਂ ਆਪਣਾ ਕੰਮ ਕਰਨਾ।